ਪਾਮ ਗਾਰਡਨ ਇਲਾਕੇ ਦੇ ਵਿੱਚੋਂ ਇੱਕ ਨਾਲੇ ਚੋਂ ਮਿਲੀ ਲੋਹੇ ਦੀ ਮਸ਼ੀਨ, ਪੁਲਿਸ ਪਹੁੰਚੀ ਮੌਕੇ ਤੇ ਕਰ ਰਹੀ ਹੈ ਜਾਂਚ। ਅੱਜ ਦਿਨ ਸ਼ਨੀਵਾਰ 23 ਤਰੀਕ, ਸਮਾਂ 5 ਵਜੇ ਦੇ ਕਰੀਬ ਪੁਲਿਸ ਅਧਿਕਾਰੀ ਉੱਥੇ ਪਹੁੰਚੇ ਨੇ। ਦੋ ਨੌਜਵਾਨਾਂ ਵੱਲੋਂ ਇਸ ਨੂੰ ਤੋੜਿਆ ਜਾ ਰਿਹਾ ਸੀ ਤੇ ਇਸ ਦੇ ਲੋਹੇ ਦੀ ਜਿਹੜੀ ਕਟਿੰਗ ਆ ਉਹ ਵੀ ਕੀਤੀ ਜਾ ਰਹੀ ਸੀ ਤੇ ਜਦੋਂ ਪੁਲਿਸ ਅਧਿਕਾਰੀ ਉੱਥੇ ਮੌਕੇ ਤੇ ਪਹੁੰਚਦੇ ਤੇ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਦੋਵਾਂ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ। ਉੱਥੇ ਹੀ ACP north Varinder Singh Khosa ਵੱਲੋਂ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਪੱਕੇ ਤਰੀਕੇ ਨਾਲ ਨਹੀਂ ਕਿਹਾ ਜਾ ਸਕਦਾ ਕਿ ਜੀ ਇਹ ਇੱਕ ATM machine ਆ ਜਾਂ ਹੋਰ ਕੋਈ ਲੋਹਾ ਹੈ, ਇਸ ਦੀ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਤੇ ਆਓ ਸੁਣਾਉਂਦੇ ਆ ਕੀ ਕਹਿਣਾ ਹੈ।
ਕੁਲਵਿੰਦਰ ਸਿੰਘ ਮਾਨ, ਪ੍ਰਧਾਨ ਪਾਮ ਗਾਰਡਨ ਕਲੋਨੀ।
ਹਾਂਜੀ, ਕੀ ਗੱਲ ਹੋਈ ਜਿਹੜੀ ਇੱਥੇ ਅੱਜ ਨਾਲੇ ਦੇ ਵਿੱਚ ਮਸ਼ੀਨ ਜਿਹੜੀ ਮਿਲੀ?
ਇੱਥੇ ਰੌਲਾ ਪਿਆ ਸੀ ਕੋਈ ਲੋਹੇ ਦੀ ਚੀਜ਼ ਕੋਈ ਸੁੱਟ ਗਿਆ ਵਾ ਤੇ ਜਿਹੜਾ ਵੇਖਣ ਤੋਂ ਲੱਗਦਾ ਵੀ ATM machine ਲੱਗਦੀ ਹੈ। ਬਾਕੀ ਪੁਲਿਸ ਆਈ, ਉਹ ਜਾਂਚ ਕਰੇਗੀ। ਹੁਣ ਇਹਨੂੰ ਧੋ ਕੇ ਵੇਖਣਗੇ ਵੀ ਕੀ ਹੈ, ਇਹ ਤੋਂ ਬਾਅਦ ਪਤਾ ਲੱਗੇਗਾ।
ਨਹੀਂ, ਉਹਨਾਂ ਮਸ਼ੀਨ ਬਾਹਰ ਲੱਗੀ ਹੈ, ਨਿਕਲੀ ਹੈ, ਲੱਗਦਾ ਵੀ ATM ਦੀ ਮਸ਼ੀਨ ਹੈ ਜਾਂ ਕੋਈ ਹੋਰ ਹੈ?
ਨਹੀਂ, ਕੋਈ ਹੈ ਤਾਂ ਸਾਨੂੰ ਲੱਗਦੀਆਂ ATM machine ਹੀ ਲੱਗਦੀ ਵੇਖਣ ਨੂੰ। ਬਾਕੀ ਧੋਣ ਤੋਂ ਬਾਅਦ ਪਤਾ ਲੱਗੇਗਾ ਇਹਨੂੰ। ਜਾਂਚ ਚੱਲਣ
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਇਹਨੂੰ ਕੱਢਣ ਵਾਸਤੇ?
JCB ਮੰਗਾਉਣੀ ਪਈ ਆ, ਬੰਦਿਆਂ ਨੇ ਜਾ ਕੇ ਥੱਲਿਓਂ ਰੱਸਾ ਪਾਇਆ ਵਾ, ਫਿਰ ਮੁੜ ਕੇ ਨਿਕਲੀ ਬਾਹਰ। ਹੁਣ ਲੈ ਕੇ ਜਾਣਗੇ, ਫਿਰ ਵੇਖਣਗੇ ਕੀ ਇਹਦੇ ਵਿੱਚ।
ਠੀਕ ਹੈ।
ਹਾਂਜੀ।
ਅੱਜ ਇੱਥੇ ਪਾਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਇੱਕ ਸਾਨੂੰ ਮਸ਼ੀਨ ਇੱਥੋਂ ਰਿਕਵਰ ਹੋਈ ਆ। ਕੁਝ ਟਾਈਮ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਪਾਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਕੁਝ ਦੋ ਚੋਰ ਕੋਈ ਲੋਹੇ ਨਾਲ, ਕਟਰ ਨਾਲ ਲੋਹਾ ਕੱਟ ਕੇ ਚੋਰੀ ਕਰਨ ਜਾ ਰਹੇ ਆ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਮੌਕੇ ਤੇ ਆ ਕੇ ਦੋਨੋਂ ਚੋਰਾਂ ਨੂੰ ਕਾਬੂ ਕੀਤਾ ਸੀਗਾ। ਜਦੋਂ ਅਸੀਂ ਹੁਣ JCB ਮੰਗਾ ਕੇ ਇਹ ਮਸ਼ੀਨ ਰਿਕਵਰ ਕੀਤੀ ਆ, ਤਾਂ ਪੂਰਾ ਅਸੀਂ ਮਤਲਬ 100% ਸ਼ੋਰਿਟੀ ਨਾਲ ਨਹੀਂ ਕਹਿ ਸਕਦੇ ਵੀ ਇਹ ATM machine ਆ ਜਾਂ ਹੋਰ ਕੋਈ ਮਸ਼ੀਨਰੀ ਆ ਜੀ, ਬਟ ਇਹਨੂੰ ਰਿਕਵਰ ਕਰਕੇ ਹੁਣ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ। ਇਸ ਤੋਂ ਬਾਅਦ ਐਕਸਪਰਟ ਦਾ ਓਪੀਨੀਅਨ ਲੈ ਕੇ ਫੇਰ ਕਲੀਅਰ ਕਰ ਸਕਦੇ ਹਾਂ ਵੀ ਇਹ ਕੋਈ ATM machine ਆ ਜਾਂ ਫਿਰ ਹੋਰ ਕੋਈ ਫੈਕਟਰੀ ਦੇ ਜਾਂ ਇੰਡਸਟਰੀ ਦੀ ਮਸ਼ੀਨਰੀ ਆ।
ਅੱਛਾ, ਜਿਹੜੀ
ਅਗਰ ATM machine ਹੈ ਤਾਂ ਕਿਸ ਬੈਂਕ ਦੀ ਹੈ, ਕਿਸ ਜਗ੍ਹਾ ਤੇ ਲੱਗੀ ਹੋਈ ਸੀ, ਇਹ ਚੀਜ਼ ਉਸ ਤੋਂ ਬਾਅਦ ਵੈਰੀਫਾਈ ਕੀਤੀ ਜਾਊਗੀ।
ਅੱਛਾ ਸਰ, ਜਿਹੜੇ ਚੋਰ ਫੜੇ ਆ, ਉਹਨਾਂ ਵੱਲੋਂ ਕੀ ਦੱਸਿਆ ਗਿਆ? ਕੀ ਹੈ ਵਾਕਈ ATM machine ਹੈ? ਕਿਉਂਕਿ ਇਹਦੇ ਚੋਂ ਝੱਬਲਾਂ ਵੀ ਨਿਕਲੀਆਂ ਨੇ, ਤੋੜਨ ਵਾਲਾ ਸਾਰਾ ਕੁਝ ਸਮਾਨ ਨਿਕਲਿਆ।
ਜੋ ਚੋਰਾਂ ਵੱਲੋਂ ਇਨੀਸ਼ੀਅਲ ਪੁੱਛਗਿੱਛ ਕੀਤੀ ਗਈ ਹੈ, ਬਾਕੀ ਥਾਣੇ ਲੈ ਕੇ ਗਏ ਆ, ਉਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕੀਤੀ ਜਾਊਗੀ। ਉਹਨਾਂ ਦੇ ਮੁਤਾਬਕ ਉਹਨਾਂ ਨੂੰ ਅੱਜ ਇਹ ਕੋਈ ਲੋਹੇ ਨੁਮਾ ਮਸ਼ੀਨਰੀ ਮਿਲੀ ਸੀ ਤੇ ਉਹਨਾਂ ਨੇ ਚੋਰੀ ਕਰਨ ਦੀ ਨੀਅਤ ਦੇ ਨਾਲ ਇੱਥੇ ਆ ਕੇ ਮਸ਼ੀਨ ਇਹ ਕੱਟਣੀ ਸ਼ੁਰੂ ਕੀਤੀ ਸੀ, ਕਿਉਂਕਿ ਬੜੀ ਹੈਵੀ ਮਸ਼ੀਨ ਆ। ਸੋ ਉਹਨਾਂ ਨੇ ਕਟਰ ਦੇ ਨਾਲ ਕੱਟਣੀ ਸ਼ੁਰੂ ਕੀਤੀ ਸੀ ਤੇ ਉਹ ਇੱਥੋਂ ਲੋਹਾ ਚੋਰੀ ਕਰਨ ਲਈ ਕੋਸ਼ਿਸ਼ ਕਰ ਰਹੇ ਸਨ, ਬਟ ਉਹਨਾਂ ਨੂੰ ਮੌਕੇ ਤੋਂ ਪੁਲਿਸ ਨੇ ਕਾਬੂ ਕਰ ਲਿਆ।
ਇਹ ਸਰ ਦਿਨ ਦਿਹਾੜੇ ਦੀ ਗੱਲ ਹੈ ਜਾਂ ਫਿਰ ਰਾਤ ਵੇਲੇ ਇਹਨਾਂ ਨੇ ਚੋਰੀ
ਇਹ ਹੁਣੇ ਇਸੇ ਟਾਈਮ ਦੀ ਗੱਲ ਆ ਜੀ, ਹੁਣ ਕਰੀਬ 5 ਵਜੇ ਆ, ਇੱਕ ਘੰਟਾ ਪਹਿਲਾਂ 4 ਵਜੇ ਕਰੀਬ ਦੀ ਗੱਲ ਆ ਜੀ।
ਜਿਸ ਤਰ੍ਹਾਂ ਮਸ਼ੀਨ ਦੇ ਅੰਦਰ ਸਮਾਨ ਜਿਸ ਤਰ੍ਹਾਂ ਲੱਗਾ, ਉਹ ਸਾਰਾ ATM ਵੱਕਣ ਹੀ ਹੋਏਗਾ, ਜਿਸ ਤਰ੍ਹਾਂ ਨੋਟ ਗਿਣਨ, ਨੋਟ ਡਿੱਗਦੇ ਆ, ਉਹਨੂੰ ਡਿਸਪੈਂਸ ਕਰਨ ਦਾ ਵੀ ਕੰਮ ਹੁੰਦਾ।
ਉਹ ਤੇ ATM ਕਵਾਂਗੇ ਕਿ ਨਹੀਂ
ਬਿਲਕੁਲ ਜੀ, ਦੇਖ ਕੇ ਤਾਂ ਇਹੀ ਲੱਗਦਾ, ਬਟ ਫਿਰ ਵੀ ਤੁਹਾਨੂੰ 100% ਸ਼ੋਰਿਟੀ ਨਾਲ ਨਹੀਂ ਕਹਿ ਸਕਦੇ। ਇਹਦੀ ਫੋਟੋਗ੍ਰਾਫੀ ਵੀ ਕਰ ਲਈ ਗਈ ਹੈ, ਐਕਸਪਰਟਸ ਨੂੰ ਭੇਜ ਦਿੱਤੀ ਗਈ ਆ, ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਆ ਕਿ ATM machine ਅੰਦਰੋਂ ਉਸ ਦਾ ਜੋ ਜੋ ਉਸ ਦੀ ਚੇਨਸ ਵਗੈਰਾ ਹੁੰਦੀਆਂ, ਕਿਸ ਤਰੀਕੇ ਦੀ ਹੁੰਦੀਆਂ ਵਾ, ਉਹ ਉਸ ਤੋਂ ਬਾਅਦ ਕਨਫਰਮ ਕਰਕੇ ਤੁਹਾਨੂੰ ਦੱਸ ਸਕਦੇ ਹਾਂ ਜੀ।
ਕੋਈ ਹੋਰ ਵੀ ਦੋ ਚੋਰਾਂ ਤੋਂ ਇਲਾਵਾ ਕੋਈ ਹੋਰ ਵੀ ਬੰਦੇ ਦੇ ਨਾਲ ਹੋਣਗੇ ਇਨਵੋਲਵ?
ਨਹੀਂ, ਇਹ ਦੋ ਹੀ ਮੌਕੇ ਤੇ ਕਾਬੂ ਕੀਤੇ।
ਅੱਛਾ ਸਰ, ਕੋਈ ਏਟੀਐਮ ਮਸ਼ੀਨ ਚੋਰੀ ਹੋਣ ਦੀ ਇਸ ਇਲਾਕੇ ਦੇ ਵਿੱਚ ਕੋਈ ਖਬਰ ਆਈ ਸਾਹਮਣੇ ਵੀ ਚੋਰੀ ਹੋਈ ਹੈ?
ਬਿਲਕੁਲ ਜੀ, ਕੋਈ ਇਨਫੋਰਮੇਸ਼ਨ ਵੀ ਸਾਨੂੰ ਇਸ ਟਾਈਪ ਦੀ ਨਹੀਂ ਆਏਗੀ ਕਿ ਕਿਸੇ ਏਟੀਐਮ ਟੁੱਟਾ ਹੋਵੇ ਜਾਂ ਏਟੀਐਮ ਚੋਰੀ ਹੋਇਆ ਹੋਵੇ। ਇਸ ਕਰਕੇ ਹਜੇ ਕੋਈ ਵੀ ਚੀਜ਼ ਕਨਫਰਮ ਨਹੀਂ ਹੈ।
ਅੱਛਾ, ਇਹ ਨਾਲੇ ਦੇ ਵਿੱਚ, ਗੰਦੇ ਨਾਲੇ ਦੇ ਵਿੱਚ ਸੁੱਟੀ ਸੀ?
ਬਿਲਕੁਲ ਜੀ, ਨਾਲੇ ਦੇ ਵਿੱਚ ਪਈ ਸੀ। ਇਹ ਨਾਲੇ ਦੇ ਵਿੱਚੋਂ ਜੇਸੀਬੀ ਨਾਲ ਰਿਕਵਰ ਕੀਤੀ ਗਈ ਹੈ।
ਤਾਂ ਬਿਲਕੁਲ ਇਹ।